ਹਾਂਜੀ, ਸਭ ਤੋਂ ਪਹਿਲਾਂ ਤਾਂ ਮੇਰੀਆਂ ਭੈਣਾਂ ਨੂੰ, ਮੇਰੇ ਵੀਰਾਂ ਨੂੰ, ਮੇਰੀਆਂ ਮਾਤਾ ਨੂੰ, ਮੇਰੇ ਬਜ਼ੁਰਗਾਂ ਨੂੰ, ਵੱਡਿਆਂ ਨੂੰ, ਮੇਰੇ ਬੱਚਿਆਂ ਨੂੰ ਮੇਰੇ ਵੱਲੋਂ ਤਹਿ ਦਿਲ ਤੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Health Harbal 213 ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਜੀ ਮੇਨ ਜਿਹੜਾ ਕਿ ਆਪਣੀਆਂ ਭੈਣਾਂ ਦਾ ਅੱਜ ਵੂਮੈਨਸ ਡੇ ਆ, ਹਨਾ। ਜਿਵੇਂ ਕਿ ਪਹਿਲਾਂ ਤਾਂ ਮੈਂ ਉਹਨਾਂ ਦਾ ਸ਼ੁਕਰੀਆ ਅਦਾ ਕਰਦੀ ਹਾਂ, ਬਹੁਤ ਬਹੁਤ ਧੰਨਵਾਦ ਹੈ ਜੀ ਉਹਨਾਂ ਦਾ, ਜਿਹੜਾ ਆਪਾਂ ਨੂੰ ਭੈਣਾਂ ਨੂੰ ਮਤਲਬ ਕਿ ਇਹ ਸਪੈਸ਼ਲ ਆਪਣੀ ਖਾਤਰ ਦਿਨ ਬਣਾਇਆ ਉਹਨਾਂ ਨੇ। ਆਪਣੀ ਖਾਤਰ ਵੀ ਸਪੈਸ਼ਲ ਕੋਈ ਇਹ ਦਿਨ ਆਉਂਦਾ ਹੈ, ਇਸ ਚੀਜ਼ ਦਾ ਬਹੁਤ ਹੀ ਮਾਣ ਹੁੰਦਾ ਹੈ। ਜਿਨ੍ਹਾਂ ਨੇ ਆਪਾਂ ਨੂੰ ਇੰਨੀ ਇੱਜ਼ਤ ਤੇ ਪਿਆਰ ਸਤਿਕਾਰ ਦਿੱਤਾ, ਆਪਾਂ ਉਸ ਦਾ ਧੰਨਵਾਦ ਕਰਦੇ ਹਾਂ ਜੀ ਗੌਰਮੈਂਟ ਦਾ, ਸਰਕਾਰ ਦਾ। ਤੇ ਬਾਕੀ ਦਿਨ ਤਾਂ ਸਾਰੇ ਹੀ ਆਉਂਦੇ ਆ ਜੀ, ਸਾਰੇ ਹੀ ਆਪਣੇ ਹੁੰਦੇ ਨੇ, ਹਨਾ। ਕਦੇ ਫਾਦਰਸ ਡੇ ਆ ਗਿਆ ਜੀ, ਕਦੇ ਮਦਰਸ ਡੇ ਆ ਗਿਆ ਜੀ। ਜਿਵੇਂ ਫਾਦਰਸ ਡੇ ਵਾਲੇ ਦਿਨ ਬੱਚੇ ਆਪਣੇ ਬਾਪ ਨੂੰ ਮਤਲਬ ਤਰ੍ਹਾਂ ਤਰ੍ਹਾਂ ਦੀਆਂ ਗਿਫਟਾਂ ਦਿੰਦੇ ਆ, ਬਾਪ ਖਾਤਰ, ਆਪਣੇ ਪਿਤਾ ਖਾਤਰ ਟਾਈਮ ਕੱਢਦੇ ਆ ਜੀ। ਤੇ ਮਦਰਸ ਡੇ ਵਾਲੇ ਦਿਨ ਆਪਣੇ ਮਤਲਬ ਮਾਤਾ ਖਾਤਰ ਆਪਾਂ ਕਿੰਨਾ ਕੁਝ ਕਰਦੇ ਆ। ਆਪਾਂ ਨੂੰ ਜਿਨ੍ਹਾਂ ਦੇ ਆਪਣੇ ਮੇਰੇ ਵਰਗੀ ਦੇ ਚਲੇ ਗਏ, ਉਹ ਵੀ ਯਾਦ ਕਰਦੇ ਨੇ ਵੀ ਜੇ ਅੱਜ ਮੇਰਾ ਵੀ ਹੁੰਦਾ ਤਾਂ ਮੈਂ ਵੀ ਐਂ ਕਰਦਾ, ਹਨਾ। ਤੇ ਭਾਈ ਮੈਂ ਮੇਰੇ ਵੀਰਾਂ ਨੂੰ ਵੀ ਇਹੀ ਗੱਲ ਕਹਿਣੀ ਹੈ ਵੀ ਜੇ ਅੱਜ ਵੂਮੈਨਸ ਡੇ ਹੈ ਤਾਂ ਤੁਸੀਂ ਇਹਦਾ ਵੀ ਉਵੇਂ ਸਤਿਕਾਰ ਕਰੋ ਜਿਵੇਂ ਆਪਾਂ ਮਦਰਸ ਡੇ, ਫਾਦਰਸ ਡੇ ਦਾ ਕਰਦੇ ਆ, ਹਨਾ। ਸਾਰੇ ਦਿਨ ਆਉਂਦੇ ਆ, ਚਿਲਡਰਨਸ ਡੇ ਆਉਂਦਾ, ਸਾਰੇ ਆਉਂਦੇ, ਟੀਚਰਸ ਡੇ ਆਉਂਦਾ ਜੀ ਆਪਣੇ ਗੁਰੂਆਂ ਦਾ, ਅਧਿਆਪਕਾਂ ਦਾ, ਹਨਾ। ਜਿਨ੍ਹਾਂ ਨੂੰ ਆਪਾਂ ਅਧਿਆਪਕ ਹੁੰਦੇ ਨੇ, ਆਪਣੇ ਟੀਚਰ ਹੁੰਦੇ, ਆਪਾਂ ਗੁਰੂ ਜੀ ਵੀ ਕਹਿੰਦੇ ਆ, ਪਹਿਲਾਂ ਗੁਰੂ ਜੀ ਕਹਿ ਕੇ ਬੁਲਾਉਂਦੇ ਹੁੰਦੇ ਸੀਗੇ। ਤੇ ਅੱਜ ਕੱਲ੍ਹ ਤਾਂ ਦੇਖੋ ਤੁਹਾਨੂੰ ਪਤਾ ਹੀ ਹੈ ਵੀ ਸਰ ਤੇ ਮੈਡਮ ਕਹਿਣ ਲੱਗ ਗਏ, ਹਨਾ। ਤੇ ਮੈਂ ਕਹਿੰਦੀ ਆ ਵੀ ਇਸ ਦਿਨ ਦੇ ਵਿੱਚ ਤੁਸੀਂ ਬਹੁਤ ਹੀ ਖੁਸ਼ੀਆਂ ਮਨਾਓ। ਤੇ ਮੈਂ ਮੇਰੀਆਂ ਭੈਣਾਂ ਦੀ ਖਾਤਰ ਬਹੁਤ ਹੀ ਦੁਆ ਕਰਦੀ ਆ ਵੀ ਸਾਰੀਆਂ ਹੱਸਦੀਆਂ ਖੇਡਦੀਆਂ ਰਹਿਣ, ਗੁਲਾਬ ਦੇ ਫੁੱਲ ਵਾਂਗੂ ਖਿੜੀਆਂ ਰਹੋ ਸਾਰੀਆਂ ਮੇਰੀਆਂ ਬੱਚੀਆਂ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਦਾਦੀਆਂ, ਚਾਚੀਆਂ, ਤਾਈਆਂ, ਜੋ ਵੀ, ਹਨਾ, ਜਿੱਥੇ ਵੀ ਬੈਠੇ ਆ, ਜਿੱਥੇ ਵੀ ਮੈਨੂੰ ਮੇਰੀ ਇਹ ਅੱਜ ਦਾ ਤੁਸੀਂ ਇਹ ਸਪੀਚ ਸੁਣ ਰਹੇ ਹੋ, ਜਿੱਥੇ ਵੀ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਬਹੁਤ ਹੀ ਦਿਲ ਤੋਂ ਤੁਹਾਡਾ ਮੈਂ ਮਤਲਬ ਕਿ ਤੁਹਾਨੂੰ ਮੈਂ ਮਤਲਬ ਵਧਾਈਆਂ ਦਿੰਨੀ ਹੈ ਜੀ ਵੀ ਤੁਹਾਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਸਾਰਿਆਂ ਨੂੰ। ਤੇ ਬਾਕੀ ਮੈਂ ਭੈਣਾਂ ਨੂੰ ਇਸ ਦਿਨ ਤੇ ਇਹ ਵੀ ਕਹਿਣਾ ਚਾਹੁੰਦੀ ਹਾਂ ਵੀ ਭੈਣੋ, ਤੁਸੀਂ ਆਪਦੀ ਲਾਈਫ ਨੂੰ ਵਧੀਆ ਬਣਾ ਕੇ ਰੱਖਿਆ ਕਰੋ, ਚਿੜਚਿੜਾਪਨ ਘੱਟ ਕਰਿਆ ਕਰੋ। ਜਦੋਂ ਤੁਸੀਂ ਖੁਸ਼ ਰਹੋਗੀਆਂ ਤੇ ਵੀਰਾਂ ਨੇ ਤਾਂ ਖੁਸ਼ ਹੋਣਾ ਹੀ ਹੋਣਾ, ਹਨਾ। ਜਦੋਂ ਘਰੇ ਵੜਦੇ ਨੇ ਬੰਦੇ, ਤੁਸੀਂ ਹੱਸਦੀਆਂ ਖੇਡਦੀਆਂ ਮੱਥੇ ਲੱਗੋ ਤਾਂ ਬਹੁਤ ਹੀ ਚੰਗੀ ਗੱਲ ਹੈ। ਮੈਂ ਇਸ ਤੇ ਸਪੈਸ਼ਲ ਤੁਹਾਨੂੰ ਤਾਂ ਕਹਿਣੀ ਹੈ ਵੀ ਤੁਸੀਂ ਬਹੁਤ ਬੱਚੇ ਇਹੋ ਜਿਹੇ ਨੇ, ਬੱਚੀਆਂ ਜਿਹੜੀਆਂ ਮੈਨੂੰ ਮਾਂ ਕਹਿ ਕੇ ਬੁਲਾਉਂਦੀਆਂ ਨੇ, ਮੈਨੂੰ ਮਾਤਾ ਕਹਿੰਦੀਆਂ, ਵਿੱਚ ਬੱਚੇ ਵੀ ਇਹੋ ਜਿਹੇ ਨੇ, ਬੇਟੇ ਵੀ, ਜਿਹੜੇ ਮਾਤਾ ਕਹਿੰਦੇ ਆ ਵੀ ਜੇ ਮੈਨੂੰ ਤੁਸੀਂ ਇੰਨੇ ਕੁ ਜੋਗਰਾ ਸਮਝਦੇ ਹੋ, ਇੰਨੇ ਕੁ ਜੋਗਰਾ ਤੁਸੀਂ ਮੈਨੂੰ ਸਮਝਦੀਆਂ ਵੀ ਸਾਡੀ ਮਾਤਾ ਹੈ ਜਾਂ ਸਾਡੀ ਭੈਣ ਹੈ ਜਾਂ ਕੋਈ ਮੈਨੂੰ ਆਪਦੀ ਸਹੇਲੀ ਸਮਝਦੀ ਆ, ਹਨਾ, ਤਾਂ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਆਪਦੇ ਮਤਲਬ ਮੂੰਹ ਨੂੰ ਐ ਵਧੀਆ ਹੱਸਦੇ ਖੇਡਦੇ ਤੇ ਫੁੱਲ ਵਾਂਗੂ ਖਿੜੀਆਂ ਰਿਹਾ ਕਰੋ। ਤੇ ਦੂਜੀ ਗੱਲ ਇਹ ਹੈ ਵੀ ਜਿਹੜੀਆਂ ਭੈਣਾਂ ਮੈਂ ਕਹਿੰਦੀ ਆ ਵੀ ਬੇਰੋਜ਼ਗਾਰ ਨੇ, ਕਈ ਵਿਚਾਰੀਆਂ ਪੜ੍ਹ ਕੇ ਵੀ ਮਤਲਬ ਬੇਰੋਜ਼ਗਾਰ ਨੇ ਜਾਂ ਕਈ ਥੋੜਾ ਪੜ੍ਹੀਆਂ ਨੇ, ਤਾਂ ਉਹ ਦਿਲ ਦੇ ਵਿੱਚ ਇਹ ਨਾ ਲੈ ਕੇ ਆਉਣ ਵੀ ਅਸੀਂ ਜੇ ਪੜ੍ਹੀਆਂ ਹੁੰਦੀਆਂ ਤਾਂ ਪਤਾ ਨਹੀਂ ਅਸੀਂ ਕੀ ਕਰਦੀਆਂ, ਹਨਾ, ਜਾਂ ਅਸੀਂ ਕੁਝ ਬਣਾਉਂਦੀਆਂ। ਹਜੇ ਵੀ ਟਾਈਮ ਹੈ, ਆਪਾਂ ਆਪਦੇ ਹੱਥਾਂ ਦਾ ਹੁਨਰ ਤਾਂ ਸਿੱਖਣਾ ਬਹੁਤ ਜ਼ਰੂਰੀ ਹੈ। ਅਗਰ ਕਿਸੇ ਕੋਲੇ ਹੱਥਾਂ ਦਾ ਹੁਨਰ ਹੈ ਨਾ, ਤਾਂ ਤੁਸੀਂ ਉਹਨੂੰ ਉਸ ਹੁਨਰ ਨੂੰ ਬਾਹਰ ਲੈ ਕੇ ਆਓ ਆਪਦੇ ਨੂੰ। ਜਿਹੜਾ ਕਿ ਹੁਣ ਮੰਨ ਲਓ ਮੈਨੂੰ ਕੋਈ ਇੰਨੀ ਖਾਸ ਕੰਮ ਦੀ ਲੋੜ ਨਹੀਂ, ਜਿਹੜਾ ਮੈਂ ਅੱਜ ਕੰਮ ਕਰ ਰਹੀ ਹਾਂ ਨਾ, ਮੈਨੂੰ ਕੰਮ ਦੀ ਲੋੜ ਨਹੀਂ। ਵਾਹਿਗੁਰੂ ਦੀ ਕਿਰਪਾ ਨਾਲ ਅੱਜ ਦੀ ਘੜੀ ਤੁਹਾਡੇ ਆਸ਼ੀਰਵਾਦ ਨਾਲ, ਤੁਹਾਡੇ ਪਿਆਰ ਨਾਲ ਮੈਂ ਇੰਨੇ ਕੁ ਜੋਗਰੀ ਹੈਗੀ ਆ ਵੀ ਆਪਣਾ ਦਾਲ ਫੁਲਕਾ ਵਧੀਆ ਚੱਲਦਾ ਹੈਗਾ, ਠੀਕ ਹੈ। ਪਰ ਮੈਂ ਫੇਰ ਵੀ ਕਰਦੀ ਆ। ਮੈਂ ਕਿਉਂ ਕਰਦੀ ਆ ਸਾਰਾ ਦਿਨ, ਮੈਂ ਕਿਉਂ ਤੁਰੀ ਫਿਰਦੀ ਆ ਨਿੱਤ ਹਰ ਰੋਜ਼ਾਨਾ? ਮੈਂ ਕੋਈ ਨਾ ਕੋਈ ਨਵੀਂ ਚੀਜ਼ ਸਿੱਖਦੀ ਆ। ਡੇਲੀ ਮੈਂ ਕੋਈ ਨਾ ਕੋਈ ਚੀਜ਼ ਸਰਚ ਮਾਰਦੀ ਆ, ਕੋਈ ਚੀਜ਼ ਨਵੀਂ ਸਿੱਖਦੀ ਆ। ਮੈਂ ਕਿਉਂ ਸਿੱਖਦੀ ਆ? ਵੀ ਮੇਰੀ ਐਕਟੀਵਿਟੀ ਬਣੀ ਰਵੇ। ਜਿੰਨਾ ਕੁ ਚਿਰ ਵਾਹਿਗੁਰੂ ਜੀ ਨੇ ਸਾਹ ਪਾਏ ਨੇ ਹਨਾ ਆਪਣੇ ਦੇ ਵਿੱਚ, ਓਨਾ ਕੁ ਚਿਰ ਆਪਾਂ ਆਪਦੀ ਐਕਟੀਵਿਟੀ ਦੇ ਵਿੱਚ ਰਹੀਏ, ਆਪਾਂ ਤੁਰੇ ਫਿਰਦੇ ਰਹੀਏ, ਲੋਕਾਂ ਦੇ ਨਾਲ ਆਪਾਂ ਮਤਲਬ ਮੱਥੇ ਲੱਗਦੇ ਰਹੀਏ, ਆਪਾਂ ਹੱਸਦੇ ਖੇਡਦੇ ਰਹੀਏ। ਸਪੈਸ਼ਲ ਮੈਂ 2 ਘੰਟੇ ਟਾਈਮ ਰੱਖਿਆ ਹੋਇਆ 8 ਤੋਂ 10 ਕਾਲ ਕਰਨ ਦਾ। ਤੁਹਾਨੂੰ ਵੀ ਪਤਾ ਹੈ, ਸਾਰੀਆਂ ਮੇਰੀਆਂ ਬੱਚੀਆਂ ਵੀ ਮੈਨੂੰ ਉਸ ਟਾਈਮ ਤੇ ਕਾਲ ਕਰਦੀਆਂ ਨੇ। ਉਹ ਮੈਂ ਕਿਉਂ ਰੱਖਿਆ? ਹਾਲਾਂਕਿ ਮਤਲਬ ਉਹ ਟਾਈਮ ਆਪਣਾ ਲੇਡੀਜ਼ ਦਾ ਕੰਮ ਦਾ ਹੁੰਦਾ ਹੈਗਾ। ਉਹ ਮੈਂ ਕਿਉਂ ਰੱਖਿਆ? ਇਸ ਵਾਸਤੇ ਰੱਖਿਆ ਵੀ ਮੇਰੀਆਂ ਭੈਣਾਂ ਨੂੰ ਜੇ ਕਿਸੇ ਨੂੰ ਨਹੀਂ ਕਿਸੇ ਚੀਜ਼ ਦਾ ਪਤਾ ਤਾਂ ਉਹਨੂੰ ਮਤਲਬ ਜਿੰਨੇ ਕੁ ਜੋਗਰੀ ਮੈਂ ਹੈਗੀ ਆ, ਜਿੰਨਾ ਕੁ ਮੇਰਾ ਦਿਮਾਗ ਕੰਮ ਕਰਦਾ, ਮੈਂ ਕੋਈ ਇਹ ਨਹੀਂ ਵੀ ਮੈਂ ਕੋਈ ਰੱਬ ਹੈ ਜਾਂ ਮੈਨੂੰ ਜ਼ਿਆਦਾ ਗਿਆਨ ਪ੍ਰਾਪਤ ਹੋ ਗਿਆ। ਬਹੁਤ ਹੀ ਜ਼ਿਆਦਾ ਮਤਲਬ ਕਿ ਦਿਮਾਗ ਵਾਲੀਆਂ ਭੈਣਾਂ ਬੈਠੀਆਂ ਨੇ, ਪਰ ਮੈਂ ਜਿੰਨੇ ਕੁ ਜੋਗਰੀ ਹੈਗੀ ਆ, ਮੈਂ ਕਹਿੰਦੀ ਆ ਵੀ ਓਨਾ ਕੁ ਮੈਂ ਮੇਰੀਆਂ ਬੱਚੀਆਂ ਨੂੰ ਦੱਸ ਸਕਾਂ ਵੀ ਬੇਟਾ ਆਏਂ ਨਹੀਂ ਆਏਂ ਰਹੀਦਾ ਹੁੰਦਾ, ਜਾਂ ਤੁਸੀਂ ਬਗਾਨੇ ਘਰੇ ਜਾਣਾ ਇਸ ਤਰ੍ਹਾਂ ਰਹੀਦਾ ਹੁੰਦਾ, ਹਨਾ, ਤੁਸੀਂ ਕਿਵੇਂ ਆਪਦੇ ਪਰਿਵਾਰ ਦੇ ਨਾਲ ਆਪਦੇ ਘੁਲਣਾ ਮਿਲਣਾ ਹੈਗਾ, ਜਾਂ ਤੁਸੀਂ ਕੀ ਖਾਣਾ ਬਣਾਉਣਾ, ਜਾਂ ਤੁਹਾਡੀ ਸਿਹਤ ਕਿਵੇਂ ਤੰਦਰੁਸਤ ਰਹੂਗੀ, ਤੁਸੀਂ ਕੀ ਖਾਓਗੇ ਤਾਂ ਤੁਸੀਂ ਠੀਕ ਰਹੋਗੇ, ਜਾਂ ਕਿਸੇ ਨੇ ਕੋਈ ਦਵਾਈ ਬਾਰੇ ਪੁੱਛਣਾ, ਤੁਹਾਨੂੰ ਪਤਾ ਹੀ ਹੈ ਵੀ ਆਪਣਾ ਆਯੁਰਵੈਦਿਕ ਹੈਗਾ ਕੰਮ, ਆਪਣਾ ਆਯੁਰਵੈਦਿਕ ਦਵਾਖਾਨਾ ਤੇ ਆਪਣੀਆਂ ਦਵਾਈਆਂ ਵਗੈਰਾ ਸਾਰੀਆਂ ਆਲ ਇੰਡੀਆ ਬਾਹਰਲੀਆਂ ਕੰਟਰੀਆਂ 'ਚ ਜਾਂਦੀਆਂ ਹੀ ਰਹਿੰਦੀਆਂ। ਇਸ ਚੀਜ਼ ਦਾ ਮੇਰੀਆਂ ਭੈਣਾਂ ਨੂੰ ਸਾਰੀਆਂ ਨੂੰ ਧਿਆਨ ਹੈ। ਪਰ ਮੈਂ ਫੇਰ ਵੀ ਕਹਿੰਦੀ ਰਹਿੰਦੀ ਆ ਵੀ ਕੋਈ ਨਹੀਂ ਬੱਚਾ, ਤੁਹਾਨੂੰ ਲੋੜ ਪਵੇ ਤਾਂ ਤੁਸੀਂ 2 ਘੰਟੇ ਮੇਰੇ ਨਾਲ ਗੱਲ ਕਰ ਸਕਦੇ ਹੋ।
ਮੈਂ ਮੇਰੀਆਂ ਸਾਰੀਆਂ ਭੈਣਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਅਗਰ ਤੁਹਾਡੇ 'ਚ ਹੱਥਾਂ ਦਾ ਹੁਨਰ ਹੈਗਾ ਨਾ, ਤਾਂ ਤੁਸੀਂ ਉਹਨੂੰ ਬਾਹਰ ਲੈ ਕੇ ਆਓ। ਤੁਸੀਂ ਕੋਈ ਵੀ ਚੀਜ਼ ਹੈ ਸੋਸ਼ਲ ਮੀਡੀਆ ਤੇ ਤੁਸੀਂ ਜਦੋਂ ਦਿਖਾਓਗੀਆਂ, ਮਤਲਬ ਕੋਈ ਚੀਜ਼ ਬਣਾ ਕੇ ਦਿਖਾਓਗੀਆਂ ਤੁਸੀਂ, ਤਾਂ ਤੁਹਾਡੀ ਉਸ ਚੀਜ਼ ਦੀ ਪ੍ਰਸ਼ੰਸਾ ਹੋਊਗੀ, ਹੌਲੀ ਹੌਲੀ ਤੁਹਾਡਾ ਕਾਰੋਬਾਰ ਵਧੂਗਾ। ਸੋਸ਼ਲ ਮੀਡੀਆ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਕਿ ਬੇਰੋਜ਼ਗਾਰਾਂ ਨੂੰ ਇਹ ਰੋਜ਼ਗਾਰ ਦਿੰਦੀ ਹੈ। ਤਾਂ ਇਹ ਸੋਸ਼ਲ ਮੀਡੀਆ ਦੀ ਤਾਂ ਮੈਂ ਵੈਸੇ ਅੱਜ ਗੱਲ ਕੀਤੀ ਹੈ ਵੂਮੈਨਸ ਡੇ ਤੇ ਵੀ ਮੈਂ ਕਹਿੰਦੀ ਹਾਂ ਮੇਰੀਆਂ ਭੈਣਾਂ ਕੋਈ ਦਿਲ ਨਾ ਸਿੱਟਣ ਵੀ ਸਾਡੇ ਕੋਲੇ ਕੰਮ ਥੋੜ੍ਹਾ ਹੈ ਜਾਂ ਅਸੀਂ ਕਰ ਨਹੀਂ ਸਕਦੀਆਂ ਜਾਂ ਆਪਾਂ ਵਧੀਆ ਸਾਫ਼ ਸੁਥਰੀ, ਬੇਟਾ ਬੱਚਿਓ ਮੇਰੀਓ, ਮੇਰੀਆਂ ਭੈਣਾਂ, ਆਪਾਂ ਸਾਫ਼ ਸੁਥਰੀ ਵੀਡੀਓ ਪਾਉਨੇ ਆ ਤਾਂ ਕੋਈ ਵੀ ਮਤਲਬ ਗਲਤ ਨਹੀਂ ਬੋਲਦਾ। ਅੱਛਾ, ਜਿਹਨੇ ਬੋਲਣਾ ਉਹ ਭਾਵੇਂ ਤੁਸੀਂ ਕਿੰਨਾ ਵੀ ਮਤਲਬ ਕਿ ਉਹ ਕਰ ਲਓ, ਸਾਫ਼ ਸੁਥਰੀ ਬਣਾ ਲਓ, ਉਹਨਾਂ ਨੇ ਬੋਲ ਹੀ ਦੇਣਾ। ਠੀਕ ਹੈ ਜੀ। ਹੁਣ ਮੇਰੀ ਕੀ ਹੈ, ਮੈਂ ਸੋਸ਼ਲ ਮੀਡੀਆ ਤੇ ਕੰਮ ਕਰਦੀ ਹਾਂ, ਮੈਂ ਕਦੇ ਵੀ ਮੋਬਾਇਲ ਨਹੀਂ ਦੇਖਦੀ ਚਸ਼ਮੇ ਤੋਂ ਬਿਨਾਂ, ਕਿਉਂਕਿ ਮੈਨੂੰ ਡਾਕਟਰ ਸਾਹਿਬ ਵੀ ਕਹਿ ਦਿੰਦੇ ਨੇ, ਅਮਰਤ ਤੂੰ ਮੋਬਾਇਲ ਨਾ ਚਸ਼ਮੇ ਤੋਂ ਬਿਨਾਂ ਨਾ ਦੇਖੀਂ, ਕਿਉਂਕਿ ਇਹਦੀਆਂ ਕਿਰਨਾਂ ਬਹੁਤ ਤੇਜ਼ ਹੁੰਦੀਆਂ ਨੇ। ਤੇ ਮੈਂ ਤੁਰੀ ਫਿਰਦੀ ਨਾ ਚਸ਼ਮਾ ਮੇਰਾ ਕੀ ਹੈ, ਮੈਂ ਸਿਰ ਤੇ ਟੰਗ ਲੈਂਦੀ ਹਾਂ। ਮੈਨੂੰ ਐਂ ਰਹਿੰਦਾ ਵੀ ਮੈਂ ਮੋਬਾਇਲ, ਕਿਉਂਕਿ ਮੇਰਾ ਕੰਮ ਹੀ ਇਹ ਹੈ, ਕਦੋਂ ਚੱਕਣਾ ਤੇ ਚਲੋ ਸਿਰ ਤੇ ਟੰਗਿਆ। ਉਹ ਵੀ ਮੈਨੂੰ ਤਾਂ ਲੋਕ ਕਹਿ ਦਿੰਦੇ ਨੇ ਵੀ ਮੈਨੂੰ ਇੱਕ ਵਿਚਾਰੀ ਭੈਣ ਨੇ ਇੰਨੇ ਕਮੈਂਟ ਕੀਤੇ, ਇਹ ਕਹਿੰਦੀ ਭੈਣ ਜੀ ਇਹ ਤਾਂ ਪਰਸ 'ਚ ਪਾਉਣ ਵਾਲੀਆਂ ਹੁੰਦੀਆਂ ਨੇ, ਤੂੰ ਜਮਾਈਆਂ ਵਾਲੀ ਹੋ ਗਈ, ਤੂੰ ਨੋਹਾਂ ਵਾਲੀ ਹੋ ਗਈ, ਤੂੰ ਦੋਹਤੇ ਦੋਹਤੀਆਂ ਵਾਲੀ ਹੋ ਗਈ। ਹਾਲਾਂਕਿ ਵਿਚਾਰੀ ਨੇ ਆਪਦੀ ਫੋਟੋ ਨਹੀਂ ਸੀ ਲਾਈ, ਉਹਨੇ ਆਪਦਾ ਆਪ ਉਹਨੇ ਦਿਖਾਇਆ ਨਹੀਂ ਸੀਗਾ। ਤੇ ਕਿਉਂਕਿ ਜੇ ਤਾਂ ਬੰਦਾ ਦਿਖਾਵੇ ਤਾਂ ਮੈਂ ਵੀ ਉਹਨੂੰ ਦੇਖ ਲਾਂ ਵੀ ਇਹ ਭੈਣ ਜੀ ਵਿਚਾਰੇ ਕੌਣ ਨੇ, ਹਨਾ। ਜਾਣੀ ਕਿ ਉਹਨੇ ਆਪਦਾ ਦਿਮਾਗ ਦਿਖਾਤਾ, ਉਹਨੇ ਇਹ ਨਹੀਂ ਸੋਚਿਆ ਵੀ ਜੇ ਉਹਨਾਂ ਨੇ ਮਤਲਬ ਉਹਨਾਂ ਕੋਲੇ ਪਰਸ ਹੈ ਨਹੀਂ, ਇਸ ਟਾਈਮ ਕਿਤੇ ਖੜ੍ਹੇ ਨੇ ਉਹ, ਤਾਂ ਉਹਨਾਂ ਨੇ ਸਿਰ ਤੇ ਟੰਗ ਲਈਆਂ ਤਾਂ ਕੋਈ ਖਾਸ ਵੱਡੀ ਗੱਲ ਨਹੀਂ ਹੈਗੀ। ਜਮਾਈ ਨੇ ਜੀ ਮੇਰੇ, ਮੇਰੇ ਬੇਟਾ ਹੈ ਨਹੀਂ, ਮੇਰੇ ਜਮਾਈ ਆ, ਪਰ ਮੇਰੇ ਬੇਟਿਆਂ ਨਾਲੋਂ ਵੱਧ ਕੇ ਆ, ਮੇਰਾ ਬਹੁਤ ਮਾਣ ਸਤਿਕਾਰ ਕਰਦੇ ਨੇ, ਬਹੁਤ ਮੈਨੂੰ ਇੱਜ਼ਤ ਦਿੰਦੇ ਨੇ ਉਹ। ਇਹੋ ਜਿਹੀ ਗੱਲ ਨਹੀਂ ਵੀ ਮੈਨੂੰ ਇੱਜ਼ਤ ਨਹੀਂ ਦਿੰਦੇ ਜਾਂ ਮੈਨੂੰ ਟੋਕਦੇ, ਉਹਨਾਂ ਨੂੰ ਪਤਾ ਹੈ ਵੀ ਸਾਡੀ ਮਾਂ ਨੇ ਕੋਈ ਗਲਤ ਕੰਮ ਨਹੀਂ ਕਰਨਾ। ਤੇ ਇਹ ਤਾਂ ਆਪਾਂ ਨੂੰ ਜਿਹਨੇ ਬੋਲਣਾ ਬੇਟਾ, ਮੇਰੇ ਕਹਿਣ ਦਾ ਮਤਲਬ ਉਹਨੇ ਬੋਲ ਲੈਣਾ। ਤੁਸੀਂ ਆਪਦਾ ਮਤਲਬ ਕੋਈ ਵੀ ਕਾਰੋਬਾਰ ਕਰਦੇ ਹੋ, ਕੁਛ ਵੀ ਆ, ਤੁਸੀਂ ਆਪਦਾ ਜਾਰੀ ਰੱਖੋ, ਤੁਸੀਂ ਆਪਦਾ ਜੋ ਵੀ ਕੰਮ ਧੰਦਾ ਤੁਸੀਂ ਆਪਦਾ ਤੋਰਨਾ ਉਹਨੂੰ ਤੋਰੋ, ਠੀਕ ਹੈ। ਇਹ ਅੱਜ ਸਪੈਸ਼ਲ ਦਿਨ ਸੀ ਤਾਂ ਤੁਹਾਡੀ ਖਾਤਰ ਮੈਂ ਇਹ ਵੀਡੀਓ ਬਣਾਈ ਵੀ ਮੈਂ ਮੇਰੀਆਂ ਬੱਚੀਆਂ ਨੂੰ ਕਹਾਂ ਵੀ ਬੇਟਾ ਅੱਜ ਵੂਮੈਨਸ ਡੇ ਹੈ, ਅੱਜ ਤੋਂ ਹੀ ਸ਼ੁਰੂ ਕਰੋ ਤੁਸੀਂ ਆਪਦਾ ਕੰਮ ਕਰਨਾ। ਚਾਹੇ ਤੁਸੀਂ ਆਪਦੇ ਹੱਥਾਂ ਦੀ ਕੋਈ ਸਿਲਾਈ ਹੈ, ਤੁਹਾਡੇ ਕੋਲ ਕੋਈ ਕਢਾਈ ਹੈ, ਕੋਈ ਬੁਟੀਕ ਹੈ, ਮਤਲਬ ਤੁਸੀਂ ਖੋਲ੍ਹ ਰੱਖਿਆ, ਜਾਂ ਕੋਈ ਤੁਸੀਂ ਮਤਲਬ ਕਿ ਖਾਣਾ ਬਣਾ ਕੇ ਤਿਆਰ ਕਰਕੇ ਤੁਸੀਂ ਮਤਲਬ ਦਿਖਾ ਸਕਦੇ ਹੋ, ਜਾਂ ਤੁਸੀਂ ਕੋਈ ਜਿਵੇਂ ਅੱਜ ਕੱਲ੍ਹ ਆਪਣੇ ਆਮ ਹੀ ਚੱਲਦਾ ਰਹਿੰਦਾ, ਕੋਈ ਵੜੀਆਂ ਬਣਾ ਕੇ ਮਤਲਬ ਉਹਨਾਂ ਨੂੰ ਸੇਲ ਕਰੀ ਜਾਂਦਾ ਜੀ, ਕੋਈ ਮਤਲਬ ਕਿ ਕੋਈ ਚੀਜ਼ ਬਣਾ ਕੇ ਤਿਆਰ ਕਰ ਲਈ, ਕੋਈ ਪਾਪੜ ਬਣਾ ਕੇ ਤਿਆਰ ਕਰ ਲਈ, ਕਿਸੇ ਨੇ ਕੁਛ, ਕਿਸੇ ਨੇ ਕੁਛ, ਜਿਹੋ ਜਿਹਾ ਕਿਸੇ ਦਾ ਮਤਲਬ ਮੇਰੇ ਕਹਿਣ ਦਾ ਭਾਵ ਇਹ ਹੈ ਵੀ ਜਿਹੋ ਜਿਹਾ ਕਿਸੇ ਦਾ ਸ਼ਹਿਰ ਹੈ, ਜਿੱਦਾਂ ਦੀਆਂ ਚੀਜ਼ਾਂ ਜ਼ਿਆਦਾ ਚੱਲਦੀਆਂ ਨੇ, ਜਿੱਦਾਂ ਦਾ ਏਰੀਆ ਹੈਗਾ, ਉੱਦਾਂ ਦੇ ਤੁਸੀਂ ਕੰਮ ਕਰੋ, ਪਰ ਕਰੋ ਆਪਦੇ ਪਿਆਰ ਨਾਲ, ਆਪਦੀ ਪਰਿਵਾਰ ਦੀ ਸਹਿਮਤੀ ਨਾਲ, ਆਪਦੇ ਆਦਮੀ ਦੀ ਸਹਿਮਤੀ ਨਾਲ ਤੇ ਆਪਦੀ ਖੁਸ਼ੀ ਖਾਤਰ। ਜੇ ਤੁਹਾਡਾ ਪਰਿਵਾਰ ਖੁਸ਼ ਹੈ ਬੇਟਾ, ਤਾਂ ਤੁਸੀਂ ਸਭ ਕੁਝ ਕਰ ਸਕਦੇ ਹੋ। ਤੇ ਬਾਕੀ ਜਦੋਂ ਆਪਾਂ ਨੂੰ ਘਰੋਂ ਇੱਜ਼ਤ ਮਿਲਦੀ ਹੈ ਨਾ, ਤਾਂ ਫੇਰ ਹੀ ਬੇਟਾ ਆਪਾਂ ਨੂੰ ਬਾਹਰ ਇੱਜ਼ਤ ਮਿਲਦੀ ਹੈ। ਜੇ ਆਪਾਂ ਨੂੰ ਆਪਣੇ ਪਰਿਵਾਰ ਚੋਂ ਇੱਜ਼ਤ ਨਹੀਂ ਨਾ ਮਿਲਦੀ, ਤਾਂ ਫੇਰ ਆਪਾਂ ਨੂੰ ਬਾਹਰੋਂ ਵੀ ਇੱਜ਼ਤ ਨਹੀਂ ਮਿਲਦੀ, ਕਿਉਂਕਿ ਜਦੋਂ ਬਾਹਰਲਾ ਕੋਈ ਕੁਝ ਕਵੇ ਤਾਂ ਆਪਾਂ ਪਰਵਾਹ ਨਹੀਂ ਕਰਦੇ। ਜਦੋਂ ਆਪਾਂ ਨੂੰ ਆਪਣਾ ਪਰਿਵਾਰ ਕੋਈ ਗੱਲ ਕਹਿੰਦਾ ਨਾ, ਤਾਂ ਉਹਨੂੰ ਮਤਲਬ ਆਪਾਂ ਨੂੰ ਦੁੱਖ ਹੁੰਦਾ ਵੀ ਇਹਨਾਂ ਕੋਲੇ ਤਾਂ ਮੈਂ ਹਰ ਟਾਈਮ ਰਹਿੰਦੀ ਆ ਤੇ ਇਹਨਾਂ ਨੂੰ ਮੇਰਾ ਪਤਾ ਹੀ ਨਹੀਂ ਲੱਗਿਆ। ਪਰਿਵਾਰ ਦੀ ਕਹੀ ਗੱਲ ਗਲੀ ਦੇ ਵਿੱਚ ਸੱਚੀ ਹੋ ਜੂਗੀ, ਤੇ ਜੇ ਆਪਾਂ ਨੂੰ ਗਲੀ ਕਹਿ ਦੇ ਨਾ, ਤਾਂ ਉਹਦੇ ਨਹੀਂ ਉਹ ਪਰਵਾਹ ਕਰੀਦੀ ਹੁੰਦੀ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਵੀ ਆਪਾਂ ਕੀ ਚੀਜ਼ ਹੈ। ਜਿਹੜੇ ਬੰਦੇ ਨੂੰ ਆਪਣਾ ਪਤਾ ਹੀ ਨਹੀਂ ਹੈਗਾ ਵੀ ਆਪਾਂ ਕੀ ਚੀਜ਼ ਆ, ਉਹ ਤਾਂ ਜੋ ਕੁਝ ਮਰਜ਼ੀ ਬੋਲੇ। ਜਿਹਨੂੰ ਪਤਾ ਹੈ, ਸਭ ਨੂੰ ਪਤਾ ਹੈ ਵੀ ਇਹ ਕੌਣ ਹੈ, ਇਹ ਹਨੂਮਾਨਗੜ੍ਹ ਤੋਂ ਆ, ਇਹ ਅਮਰਤ ਮੈਡਮ ਹੈ, ਜਾਂ ਇਹ ਸਾਡੀ ਖਾਤਰ ਕੀ ਕਰਦੀ ਹੈ, ਉਹ ਤਾਂ ਕਹਿੰਦਾ ਹੀ ਨਹੀਂਗਾ। ਜਿਹਨੂੰ ਮੇਰਾ ਪਤਾ ਹੀ ਨਹੀਂ ਵੀ ਹਨੂਮਾਨਗੜ੍ਹ ਤੋਂ ਕੌਣ ਹੈ ਤੇ ਮਤਲਬ ਕੀ ਇਹਦਾ ਕੰਮ ਹੈ, ਕੀ ਇਹਦਾ ਬਿਜ਼ਨਸ ਹੈ, ਕੀ ਇਹ ਕੰਮ ਕਰਦੀ ਹੈ, ਤਾਂ ਉਹ ਤਾਂ ਫਿਰ ਜਿਵੇਂ ਮਰਜ਼ੀ ਬੋਲੀ ਜਾਣਾ, ਆਪਾਂ ਉਹਨਾਂ ਦੀ ਪਰਵਾਹ ਨਹੀਂ ਕਰਦੀ। ਕਿਸੇ ਨੂੰ ਕਿਸੇ ਦੀ ਗੌਰ ਨਹੀਂ ਕਰਨੀ ਚਾਹੀਦੀ। ਜਿੰਨਾ ਤੁਸੀਂ ਕਿਸੇ ਦੀ ਗੌਰ ਕਰੋਗੇ, ਉਨਾ ਹੀ ਬੰਦਾ ਤੁਹਾਨੂੰ ਅਗਲਾ ਇਗਨੋਰ ਕਰੂਗਾ। ਠੀਕ ਹੈ ਜੀ, ਤੁਸੀਂ ਆਪਦੇ ਬੱਚਿਆਂ ਨਾਲ ਖੁਸ਼ ਰਿਹਾ ਕਰੋ, ਆਪਦੇ ਘਰਦਿਆਂ ਨਾਲ ਖੁਸ਼ ਰਿਹਾ ਕਰੋ। ਬਹੁਤ ਹੀ ਵਧੀਆ ਦਿਨ ਆਪਣਾ ਇਹ, ਤੇ ਅੱਜ ਦੇ ਦਿਨ ਤੁਸੀਂ ਸਾਰੀਆਂ ਜੋੜੀਆਂ, ਮੈਂ ਕਹਿੰਦੀ ਹਾਂ, ਇੰਜੋਏ ਕਰੋ। ਜੋ ਬੱਚੀਆਂ ਨੇ ਉਹ ਵੀ ਆਪਦੀਆਂ ਖੁਸ਼ੀਆਂ ਮਾਣਨ। ਦੇਖੋ, ਗੌਰਮੈਂਟ ਨੇ, ਸਰਕਾਰ ਨੇ ਆਪਣੀ ਖਾਤਰ ਕਿੰਨਾ ਕੁਝ ਕੀਤਾ ਵੀ ਅੱਜ ਦੇ ਦਿਨ ਅਗਰ ਕਿਸੇ ਭੈਣ ਨੇ ਆਪਦੀ ਸਹੇਲੀ ਨੂੰ ਮਿਲਣ ਜਾਣਾ ਹੈ ਜਾਂ ਆਪਦੇ ਮਤਲਬ ਕਿ ਮਾਂ-ਬਾਪ ਨੂੰ ਮਿਲਣ ਜਾਣਾ, ਤਾਂ ਉਹਨਾਂ ਨੇ ਬੱਸਾਂ ਦਾ ਕਿਰਾਇਆ ਵੀ ਫ੍ਰੀ ਕਰਤਾ ਆਪਣੀ ਖਾਤਰ ਵੀ ਇਹ ਵਧੀਆ ਖੁਸ਼ ਰਹਿਣ, ਇੱਕ ਦੂਜੀ ਨੂੰ ਮਿਲਣ। ਦਿਨ ਆਉਂਦੇ ਨੇ, ਸਪੈਸ਼ਲ ਆਉਂਦੇ ਨੇ, ਹਨਾ, ਪਰ ਮੈਂ ਕਹਿੰਦੀ ਹਾਂ ਵੀ ਸਾਰੇ ਦਿਨ ਹੀ ਆਪਣੇ ਤੇ ਇਹੋ ਜਿਹੇ ਹੋਣ, ਆਪਣਾ ਹੱਸਦਾ ਖੇਡਦਾ ਪਰਿਵਾਰ ਹੋਵੇ। ਆਪਾਂ ਵੀ ਅੱਜ ਦੇ ਦਿਨ ਵਧੀਆ ਇੰਜੋਏ ਕਰੀਏ, ਚੰਗੇ ਖਾਣੇ ਬਣਾ ਕੇ, ਚੰਗਾ ਮਤਲਬ ਪਹਿਨ ਪੱਚਰ ਕੇ, ਤੇ ਚੰਗੇ ਆਪਣੇ ਬੰਦੇ ਆਪਣੀ ਇੱਜ਼ਤ ਕਰਨ। ਆਪਣੇ ਦਿਲ ਦੇ ਵਿੱਚ ਵੀ ਹੁੰਦਾ ਹਨਾ ਵੀ ਆਪਾਂ ਨੂੰ ਕਿਤੇ ਲੈ ਕੇ ਜਾਣ, ਕਿਤੇ ਘੁਮਾਉਣ, ਜਾਂ ਘਰੇ ਕੋਈ ਚੀਜ਼ ਲਿਆਓ, ਸਾਰਾ ਟੱਬਰ ਬਹਿ ਕੇ ਖਾਓ, ਵਿੱਚੇ ਤੁਹਾਡੇ ਮੰਮੀ ਡੈਡੀ, ਵਿੱਚੇ ਤੁਹਾਡੇ ਬੱਚੇ, ਵਿੱਚੇ ਤੁਸੀਂ ਤੇ ਸਾਰਾ ਟੱਬਰ। ਜੇ ਕੋਈ ਕੁੜੀਆਂ ਨੇ ਤਾਂ ਉਹਨਾਂ ਦੇ ਬਾਪ ਉਹਨਾਂ ਖਾਤਰ ਲੈ ਕੇ ਆਉਣ, ਉਹਨਾਂ ਦੀਆਂ ਮਾਵਾਂ ਉਹਨਾਂ ਖਾਤਰ ਲੈ ਕੇ ਆਉਣ, ਅੱਜ ਆ ਸਾਡੀਆਂ, ਅਸੀਂ ਸਾਰਿਆਂ ਨੇ ਰਲ ਮਿਲ ਕੇ ਦਿਨ ਮਨਾਉਣਾ ਇਹ। ਤੇ ਮੈਂ ਇੰਨੀਆਂ ਕੁ ਚਾਰ ਕੁ ਗੱਲਾਂ ਤੁਹਾਡੇ ਨਾਲ ਕਰਨੀਆਂ ਸੀ ਤੇ ਮੈਨੂੰ ਬਹੁਤ ਹੀ ਚੰਗਾ ਲੱਗਿਆ ਵੀ ਅੱਜ ਤੁਹਾਡੇ ਨਾਲ ਮੈਂ ਚਾਰ ਗੱਲਾਂ ਕੀਤੀਆਂ, ਸਾਂਝੀਆਂ ਕੀਤੀਆਂ। ਤੇ ਜਿੱਥੋਂ ਜਿੱਥੋਂ ਵੀ ਮੇਰੀਆਂ ਭੈਣਾਂ ਸੁਣੀ ਜਾਂਦੀਆਂ ਨੇ, ਤੇ ਮੈਂ ਉਹਨਾਂ ਨੂੰ ਮੁਬਾਰਕਾਂ ਦਿੰਦੀ ਹਾਂ ਇਸ ਦਿਨ ਦੀਆਂ, ਹਨਾ। ਤੇ ਮੇਰੇ ਵੱਲੋਂ ਬਹੁਤ ਹੀ ਪਿਆਰ ਦੇ ਨਾਲ, ਬਹੁਤ ਹੀ ਸਤਿਕਾਰ ਦੇ ਨਾਲ, ਦਿਲੋਂ ਮੇਰੀਆਂ ਭੈਣਾਂ ਨੂੰ, ਮੇਰੇ ਵੀਰਾਂ ਨੂੰ, ਬੱਚਿਆਂ ਨੂੰ, ਮੇਰੇ ਬਜ਼ੁਰਗਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।